ਹਾਂਜੀ, Ravinder Kaur ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੁਝ ਸਮਾਜਿਕ ਗੱਲਾਂ ਨੂੰ ਲੈ ਕੇ, ਜੋ ਸਮਾਜ ਦੇ ਵਿੱਚ ਅਕਸਰ ਆਪਾਂ ਇਹ ਚੀਜ਼ਾਂ ਦੇਖਦੇ ਹਾਂ, ਉਹਦੇ ਸੰਬੰਧਿਤ ਆਪਾਂ ਕੁਝ ਤੁਹਾਨੂੰ ਇੱਕ ਛੋਟੀ ਜਿਹੀ ਸਟੋਰੀ ਸੁਣਾ ਰਹੀ ਹਾਂ। ਦੋ ਪਰਿਵਾਰ ਗੁਆਂਢੀ ਸਨ। ਇੱਕ ਪਰਿਵਾਰ ਵਿੱਚ ਪਤੀ ਪਤਨੀ ਹਰ ਗੱਲ ਤੇ ਲੜਦੇ ਰਹਿੰਦੇ ਸੀ, ਪਰ ਦੂਜੇ ਪਰਿਵਾਰ ਵਿੱਚੋਂ ਕਦੇ ਉੱਚੀ ਆਵਾਜ਼ ਵੀ ਸੁਣਾਈ ਨਹੀਂ ਸੀ ਦਿੱਤੀ। ਪਤਨੀ ਨੇ ਕਿਹਾ, ਅਸੀਂ ਉਹਨਾਂ ਵਾਂਗ ਕਿਉਂ ਨਹੀਂ ਖੁਸ਼ ਰਹਿ ਸਕਦੇ? ਪਤਾ ਲਾਓ ਸਮੱਸਿਆ ਕਿੱਥੇ ਹੈ। ਪਤੀ ਗੁਆਂਢੀਆਂ ਦੇ ਦਰਵਾਜ਼ੇ ਬਾਹਰ ਖੜ੍ਹ ਕੇ ਬਾਰੀ ਦੇ ਸ਼ੀਸ਼ੇ ਰਾਹੀਂ ਅੰਦਰ ਦਾ ਦ੍ਰਿਸ਼ ਵੇਖ ਰਿਹਾ ਸੀ, ਪਰ ਗੱਲਬਾਤ ਸੁਣ ਰਿਹਾ ਸੀ। ਪਤੀ ਮੇਜ਼ ਤੇ ਬੈਠਾ ਕੁਝ ਲਿਖ ਰਿਹਾ ਸੀ, ਪਤਨੀ ਰਸੋਈ ਵਿੱਚ ਸੀ ਤੇ ਟੈਲੀਫੋਨ ਦੀ ਘੰਟੀ ਵੱਜੀ ਤਾਂ ਪਤੀ ਕਾਹਲੀ ਨਾਲ ਫੋਨ ਸੁਣਨ ਲਈ ਉੱਠਿਆ ਅਤੇ ਇੱਕ ਸਜਾਵਟੀ ਫੁੱਲਦਾਨ ਡਿੱਗ ਕੇ ਟੁੱਟ ਗਿਆ। ਪਤੀ ਝੁੱਕ ਕੇ ਫੁੱਲਦਾਨ ਦੇ ਟੁਕੜੇ ਇਕੱਠੇ ਕਰ ਰਿਹਾ ਸੀ। ਪਤਨੀ ਵੀ ਆ ਕੇ ਟੁਕੜੇ ਇਕੱਠੇ ਕਰਨ ਵਿੱਚ ਲੱਗ ਗਈ। ਪਤੀ ਨੇ ਕਿਹਾ, ਮੇਰੀ ਗਲਤੀ ਸੀ, ਮੈਂ ਕਾਹਲੀ ਦੇ ਵਿੱਚ ਉੱਠ ਕੇ ਫੋਨ ਚੁੱਕਣ ਆ ਗਿਆ। ਪਤਨੀ ਨੇ ਕਿਹਾ, ਕਸੂਰਵਾਰ ਮੈਂ ਹਾਂ, ਕੱਲ੍ਹ ਮੈਂ ਫੁੱਲਦਾਨ ਨੂੰ ਸਾਫ਼ ਕੀਤਾ ਸੀ, ਉਸ ਨੂੰ ਉਸ ਦੀ ਥਾਂ ਤੇ ਰੱਖਿਆ ਨਹੀਂ, ਇੱਥੇ ਪਿਆ ਰਹਿ ਗਿਆ। ਫੁੱਲਦਾਨ ਗਲਤ ਥਾਂ ਤੇ ਪਿਆ ਹੋਣ ਕਰਕੇ ਟੁੱਟਿਆ ਹੈ। ਇਹ ਦ੍ਰਿਸ਼ ਦੇਖ ਕੇ ਗੁਆਂਢੀ ਆਪਣੇ ਘਰ ਆ ਗਿਆ। ਉਸਨੇ ਦੱਸਿਆ ਕਿ ਉਹਨਾਂ ਦੀ ਪ੍ਰਸੰਨਤਾ ਦਾ ਰਾਜ਼ ਇਹ ਹੈ ਕਿ ਉਹ ਦੋਵੇਂ ਆਪਣੀ ਗਲਤੀ ਮੰਨ ਰਹੇ ਸੀ, ਜਦੋਂ ਕਿ ਅਸੀਂ ਹਰ ਗੱਲ ਤੇ ਆਪਣੇ ਆਪ ਨੂੰ ਠੀਕ ਹੋਣ ਦੀ ਜਿੱਦ ਕਰਦੇ ਹਾਂ। ਬਸ ਹਰ ਘਰ ਦੀ ਇਹੋ ਕਹਾਣੀ ਹੁੰਦੀ ਹੈ ਕਿ ਅਸੀਂ ਗਲਤੀ ਨਹੀਂ ਮੰਨਦੇ। ਜੇਕਰ ਅਸੀਂ ਗਲਤੀ ਮੰਨ ਲਈਏ ਤਾਂ ਰਿਸ਼ਤਿਆਂ ਦੇ ਵਿੱਚ ਇੰਨੀਆਂ ਦਰਾੜਾਂ ਨਾ ਪੈਣ ਅਤੇ ਅਸੀਂ ਆਪਣੀ ਗੱਲ ਤੇ ਅੜੇ ਰਹਿੰਦੇ ਹਾਂ, ਜਿਸ ਕਰਕੇ ਘਰ ਦੇ ਵਿੱਚ ਲੜਾਈਆਂ ਤੇ ਕਲੇਸ਼ ਪਏ ਰਹਿੰਦੇ ਹਨ। ਸੋ ਇਸ ਲਈ ਸਾਨੂੰ ਆਪਣੀ ਗਲਤੀ ਨੂੰ ਮੰਨਦੇ ਹੋਏ ਆਪਣੇ ਰਿਸ਼ਤਿਆਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਹੈ। ਧੰਨਵਾਦ ਜੀ।